ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਿਰਾਜਮਾਨ ਸਨ, ਇੰਨੇ ਸਮੇਂ ਵਿੱਚ ਇੱਕ ਬ੍ਰਾਹਮਣ ਜਿਸ ਦਾ ਨਾਮ ਸੀ ਦੇਵਦਾਸ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਆਇਆ ਤੇ ਗਲ ਵਿੱਚ ਪੱਲਾ ਪਾ ਕੇ ਅੱਖਾਂ ਵਿੱਚੋਂ ਹੰਝੂ ਕੇਰਦਾ ਹੋਇਆ ਆਪਣੇ ਲੁੱਟੇ ਜਾਣ ਦੀ ਕਹਾਣੀ ਹੱਡਬੀਤੀ ਸੁਣਾਈ ਤੇ ਕਹਿਣ ਲੱਗਾ ਕਿ ਮਹਾਰਾਜ, ਮੇਰੀ ਆਪ ਜੀ ਅੱਗੇ ਫਰਿਆਦ ਹੈ। ਮੈਂ ਆਪਣੀ ਇਸਤਰੀ ਦਾ ਡੋਲਾ ਲੈ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਬਸੀਕਰਾਂ ਦਾ ਰਹਿਣ ਵਾਲਾ ਜਾਬਰ ਖਾਂ ਪਠਾਨ, ਜਿਸ ਨੇ ਧੱਕੇਸ਼ਾਹੀ ਨਾਲ ਮੇਰੇ ਕੋਲੋਂ ਮੇਰੀ ਇਸਤਰੀ ਨੂੰ ਖੋਹ ਲਿਆ ਤੇ 100 ਬੰਦਾ ਮੇਰੇ ਨਾਲ ਸੀ ਮਹਾਰਾਜ, ਸਭ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ ਤੇ ਮੈਨੂੰ ਵੀ ਬਹੁਤ ਜ਼ਿਆਦਾ ਮਾਰਿਆ ਤੇ ਜਾਬਰ ਖਾਂ ਜ਼ੋਰ ਜ਼ਬਰਦਸਤੀ ਦੇ ਨਾਲ ਮੇਰੀ ਇਸਤਰੀ ਨੂੰ ਆਪਣੇ ਮਹਿਲਾਂ ਵਿੱਚ ਲੈ ਗਿਆ। ਗੁਰੂ ਮਹਾਰਾਜ, ਮੈਂ 22 ਧਾਰ ਰਾਜਿਆਂ ਪਾਸ ਵੀ ਗਿਆ, ਉਹਨਾਂ ਪਾਸ ਜਾ ਕੇ ਵੀ ਮੈਂ ਫਰਿਆਦ ਕੀਤੀ ਕਿ ਮੇਰੀ ਮਦਦ ਕਰੋ, ਪਰ ਕਿਸੇ ਨੇ ਮੇਰੀ ਫਰਿਆਦ ਨਾ ਸੁਣੀ ਤੇ ਸਾਰੇ ਦਰਵਾਜ਼ੇ ਤੇ ਹੋ ਕੇ ਅਖੀਰ ਮੈਂ ਤੁਹਾਡੇ ਪਾਸ ਆਇਆ। ਮਹਾਰਾਜ, ਮੇਰੀ ਗਰੀਬ ਦੀ ਰੱਖਿਆ ਕੀਤੀ ਜਾਵੇ। ਤੇ ਦੇਵਦਾਸ ਕਹਿੰਦਾ ਕਿ ਮਹਾਰਾਜ, ਜੇ ਤੁਸੀਂ ਮੇਰੀ ਫਰਿਆਦ ਸੁਣੋਗੇ ਠੀਕ ਆ, ਜੇ ਮੇਰੀ ਇਸਤਰੀ ਵਾਪਸ ਨਹੀਂ ਮੁੜੀ ਤਾਂ ਮੈਂ ਤੁਹਾਡੇ ਦਰ ਤੇ ਆਪਣੇ ਆਪ ਨੂੰ ਅੱਗ ਲਾ ਕੇ ਸੜ ਜਾਵਾਂਗਾ। ਤਦ ਗੁਰੂ ਜੀ ਨੇ ਉਸ ਦੇਵਦਾਸ ਬ੍ਰਾਹਮਣ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਦੇਵਦਾਸ, ਤੇਰੀ ਪਤਨੀ ਨੂੰ ਖਾਲਸਾ ਛਡਵਾ ਕੇ ਲਿਆਵੇਗਾ। ਤੇ ਗੁਰੂ ਮਹਾਰਾਜ ਜੀ ਤਖਤ ਤੋਂ ਉੱਠਦੇ ਆ ਤੇ ਗੁਰੂ ਜੀ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੇ ਕੋਲ ਗਏ। ਕਹਿਣ ਲੱਗੇ ਕਿ ਬੇਟਾ ਜੀ, ਕੋਈ ਦੁਖੀਆ ਬ੍ਰਾਹਮਣ ਆਪਣੇ ਦਰ ਤੇ ਆਇਆ ਹੈ, ਇਹ ਬਾਬਾ ਨਾਨਕ ਜੀ ਦਾ ਦਰ ਹੈ। ਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਹੁਣ ਤੁਹਾਨੂੰ ਜਾਣਾ ਪਵੇਗਾ, ਕਿਉਂਕਿ ਦੁਖੀ ਬ੍ਰਾਹਮਣ ਦੇਵਦਾਸ ਆਪਣਾ ਦੁੱਖ ਲੈ ਕੇ ਆਇਆ ਹੈ। ਤੇ ਬਾਬਾ ਅਜੀਤ ਸਿੰਘ ਜੀ ਆਪਣੇ ਨਾਲ 100 ਸਿੰਘਾਂ ਦਾ ਜੱਥਾ ਲੈ ਕੇ ਦਿਨ ਚੜ੍ਹਦੇ ਤੋਂ ਪਹਿਲਾਂ ਵਸੀ ਪਠਾਣਾ ਵਿਖੇ ਪਹੁੰਚਦੇ ਆ। ਚਾਰੋਂ ਪਾਸੇ ਘੇਰਾ ਪਾ ਲਿਆ। ਉਹ ਜਾਬਰ ਖਾਂ ਉਹਨੇ ਦੋ ਮੰਜ਼ਲੇ ਚੁਬਾਰੇ ਤੋਂ ਮੂੰਹ ਕੱਢ ਕੇ ਵੇਖਿਆ ਕਿ ਚਾਰੋਂ ਪਾਸੇ ਉਸ ਨੂੰ ਖਾਲਸਾ ਫੌਜ ਦਿਖਾਈ ਦਿੱਤੀ ਆ ਤੇ ਨਾਲ ਹੀ ਉਸ ਨੂੰ ਆਪਣੀ ਮੌਤ ਵੀ ਨਜ਼ਰ ਆਈ ਆ। ਤੇ ਬਾਬਾ ਅਜੀਤ ਸਿੰਘ ਜੀ ਨੇ ਜਾਬਰ ਖਾਂ ਨੂੰ ਲਲਕਾਰਿਆ ਤੇ ਮਹਾਨ ਸੂਰਮਿਆਂ ਨੇ ਬਹੁਤ ਭਾਰੀ ਹੱਲਾ ਉਹਨਾਂ ਦੁਸ਼ਟਾਂ ਤੇ ਬੋਲਤਾ ਤੇ ਬਹੁਤ ਘਮਸਾਨ ਦੀ ਜੰਗ ਹੋਈ। ਤਦ ਬਾਬਾ ਅਜੀਤ ਸਿੰਘ ਜੀ ਨੇ ਹੁਕਮ ਕੀਤਾ ਕਿ ਖਾਲਸਿਓ, ਜਾਬਰ ਖਾਂ ਨੂੰ ਨਾ ਮਾਰਿਓ। ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ ਕਿ ਜਾਬਰ ਖਾਂ ਨੂੰ ਬੰਨ੍ਹ ਕੇ ਅਨੰਦਪੁਰ ਸਾਹਿਬ ਲਿਆਉਣਾ ਹੈ, ਇਹਨੂੰ ਪਿਤਾ ਜੀ ਦੇ ਸਾਹਮਣੇ ਪੇਸ਼ ਕਰਨਾ ਹੈ। ਤੇ ਜਦੋਂ ਸਿੰਘਾਂ ਨੇ ਜਾਬਰ ਖਾਂ ਨੂੰ ਬੰਨ੍ਹ ਲਿਆ ਤੇ ਮੁਸ਼ਕਾਂ ਬੰਨ੍ਹ ਕੇ ਘੋੜੇ ਤੇ ਸੁੱਟ ਲਿਆ, ਬ੍ਰਾਹਮਣ ਦੀ ਪਤਨੀ ਛੁਡਾਈ ਤੇ ਹੋਰ ਵੀ ਕੈਦ ਸਨ ਬੀਬੀਆਂ ਭੈਣਾਂ, ਉਹਨਾਂ ਨੂੰ ਵੀ ਛੁਡਾਇਆ। ਤੇ ਜਦੋਂ ਜਾਬਰ ਖਾਂ ਨੂੰ ਅਨੰਦਪੁਰ ਸਾਹਿਬ ਲਿਆਂਦਾ ਤੇ ਸੰਗਤਾਂ ਨੇ ਜਿੱਤ ਦੇ ਜੈਕਾਰੇ ਲਾਏ ਤੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਉਸ ਦੁਸ਼ਟ ਜਾਬਰ ਖਾਂ ਨੂੰ ਸੁੱਟਿਆ। ਤੇ ਗੁਰੂ ਮਹਾਰਾਜ ਜੀ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਇਸ ਦੁਸ਼ਟ ਨੂੰ ਧਰਤੀ ਵਿੱਚ ਗੱਡ ਦਿਓ। ਤੇ ਸਿੰਘਾਂ ਨੇ ਹੁਕਮ ਮੰਨ ਕੇ ਜਿੰਦੇ ਨੂੰ ਧਰਤੀ ਵਿੱਚ ਗੱਡ ਦਿੱਤਾ।
ਤੇ ਗੁਰੂ ਮਹਾਰਾਜ ਜੀ ਨੇ ਆਪਣੇ ਬਾਜ ਦੀ ਡਿਊਟੀ ਲਾਈ ਕਿ ਜਾਬਰ ਖਾਂ ਦੀਆਂ ਅੱਖਾਂ ਵਿੱਚ ਚੁੰਝ ਮਾਰ ਕੇ ਇਸ ਨੂੰ ਅੰਨ੍ਹਾ ਕਰ ਦੇ ਤੇ ਇਸ ਨੇ ਬਹੁਤ ਸਾਰੀਆਂ ਬੀਬੀਆਂ ਦੀ ਇੱਜ਼ਤ ਲੁੱਟੀ ਹੈ, ਬੁਰੀ ਨਜ਼ਰ ਨਾਲ ਇਹਨਾਂ ਨੂੰ ਵੇਖਦਾ ਰਿਹਾ। ਇਸ ਤਰ੍ਹਾਂ ਦੁਸ਼ਟ ਜਾਬਰ ਖਾਂ ਨੂੰ ਤੜਫਾ ਤੜਫਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਿਆ। ਸਤਿਨਾਮ ਸ੍ਰੀ ਵਾਹਿਗੁਰੂ।